ਤਰਵੰਜਾ ਤੋਂ ਪਚਵੰਜਾ ਕਿਸ਼ਤਾਂ ਨਾਨ ਸਟਾਪ ਜਾ ਕੇ, ਕੋਈ ਇੱਦਾਂ ਦੀ ਕੋਈ ਬਾਉਂਸਿੰਗ, ਕੋਈ ਲੇਟ ਚਾਰਜ, ਕੁਝ ਵੀ ਨਹੀਂ ਹੈਗਾ।
ਜੀ।
ਅੱਜ ਪਹਿਲੀ ਵਾਰੀ ਥੋੜ੍ਹਾ ਜਿਹਾ ਮਾਹੌਲ ਪਿੱਛੇ ਟਾਈਟ ਹੋਣ ਕਰਕੇ, ਜੰਗ ਲੱਗਣ ਕਰਕੇ ਤੇ ਥੋੜ੍ਹਾ ਜਿਹਾ ਮਾਹੌਲ ਟਾਈਟ ਹੋਣ ਕਰਕੇ ਪੇਮੈਂਟ ਵੱਲੋਂ ਨਹੀਂ ਆਈ ਤੇ ਪਹਿਲੀ ਕਿਸ਼ਤ ਸਾਡੀ ਲੇਟ ਹੋ ਗਈ। ਇਹਨਾਂ ਨੂੰ ਕਿਹਾ ਵੀ ਹੈ ਕਿ ਤੁਹਾਨੂੰ ਬਿਫੋਰ ਥਰਟੀ ਤੁਹਾਨੂੰ ਪੇਮੈਂਟ ਮਿਲ ਜਾਏਗੀ, ਬਟ ਫਿਰ ਵੀ ਆਫਟਰ ਆਲ ਹਾਰ ਕੇ ਇੰਨੀ ਗਿਰੀ ਹਰਕਤਾਂ ਕਰਨ ਲੱਗੇ, ਇਹ ਆਪ ਆ ਕੇ ਸਾਨੂੰ ਥ੍ਰੈਟ ਕਰਨ ਲੱਗੇ। ਸੁਸਾਈਡ ਵੀ ਕੀਤਾ ਉਹਨਾਂ ਨੇ। ਇੱਕ ਇਨਸਾਨੀਅਤ ਦੀ ਮੌਤ ਹੋਈ ਹੈ, ਇੱਕ ਇਨਸ- ਇਨਸਾਨੀਅਤ ਦੀ ਮੌਤ ਹੋਈ ਹੈ। ਕੋਈ ਅੱਜ ਤੱਕ ਕੋਈ ਸਾਡਾ ਕੋਈ ਲੇਟ ਚਾਰजेस, ਕੋਈ ਕੁਝ ਨਹੀਂ ਹੈਗਾ। ਉਹਨਾਂ ਨੂੰ ਕਿਹਾ ਵੀ ਤੀਹ ਤਰੀਕ ਨੂੰ ਪੇਮੈਂਟ ਮਿਲ ਜੇ, ਉਹ ਫਿਰ ਵੀ ਕਹਿ ਰਹੇ ਨਹੀਂ, ਸਾਨੂੰ ਚਾਹੀਦੀ ਚਾਹੀਦੀ, ਮੈਂ ਇੱਥੇ ਬੈਠਾ, ਮੈਂ ਲੈ ਕੇ ਜਾਣੀ। ਇੱਦਾਂ ਦੇ ਥ੍ਰੈਟ ਸਾਨੂੰ ਕਰ ਰਹੇ ਨੇ ਮੈਨੇਜਰ ਨਾਲ ਉਹਦੇ ਦੋ- ਦੋ ਸਾਥੀ। ਸਾਈਡ ਉਹਨਾਂ ਨੇ ਆਪਣੀ ਦੁਕਾਨ ਤੇ ਕੀਤਾ ਜੀ।
ਦੁਕਾਨ ਤੇ?
ਹਾਂਜੀ।
ਅਹ ਪਹਿਲੇ ਦੱਸਿਆ ਸੀ ਕੋਈ ਫੈਕਟਰੀ ਸੀਗੀ?
ਹਾਂਜੀ, ਫੈਕਟਰੀ ਮੇਰੀ ਫੈਕਟਰੀ ਹੈ ਜੀ ਹੋਈ।
ਅੱਛਾ, ਨਾਲ ਹੀ ਫੈਕਟਰੀ ਹੈ ਜਾਂ ਵੱਖਰੀ ਹੈ?
ਇੱਕੋ ਹੀ ਫੈਕਟਰੀ ਪਲੱਸ ਦੁਕਾਨ ਹੈ ਜੀ।
ਫੈਕਟਰੀ ਪਲੱਸ ਦੁਕਾਨ ਹੈ।
ਹਾਂਜੀ।
ਇਹਨਾਂ ਨੇ I D F C bank ਹੈਗੀ ਹੈ ਜੀ, I D F C first bank, ਉਹਨਾਂ ਤੋਂ ਦੋ ਕਰੋੜ ਅਠੱਤੀ ਲੱਖ ਦਾ ਲੋਨ ਲਿਆ ਸੀਗਾ ਜੀ, ਜਿਹਦੀਆਂ ਇਹ ਪਚਵੰਜਾ ਕਿਸ਼ਤਾਂ ਭਰ ਚੁੱਕੇ ਨੇ। ਇਸ ਮਹੀਨੇ ਇਹਨਾਂ ਦੀ ਕਿਸ਼ਤ ਲੇਟ ਹੋ ਗਈ।
ਯੂਨੀਫਾਰਮ ਪਾਈ ਹੈ?
ਨਹੀਂ ਜੀ ਨਹੀਂ, ਇੱਕ ਨੇ I card, ਇੱਕ ਕੋ I card ਸੀ, ਬਾਕੀ ਕਿਸੇ ਜਿਹੜਾ ਪਹਿਲੇ ਆਂਦਾ ਸੀ ਉਹਦੇ ਕੋਲ ਕੋਈ I card ਨਹੀਂ ਸੀ, ਕੋਈ ਯੂਨੀਫਾਰਮ ਨਹੀਂ ਸੀ, ਇੱਕ ਕੋਲ ਸਿਰਫ ਯੂਨੀਫਾਰਮ ਸੀ। ਨੋਟ ਵਿੱਚ ਉਹਨਾਂ ਨੇ ਇਹ ਲਿਖਿਆ ਜੀ ਤਰਵੰਜਾ ਤੋਂ ਪਚਵੰਜਾ ਕਿਸ਼ਤਾਂ ਮੈਂ ਅ, ਬਿਨਾਂ ਲੇਟ ਕੋਈ ਅੱਜ ਤੱਕ ਕੋਈ ਬਾਉਂਸਿੰਗ ਨਹੀਂ, ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਟਾਈਮ ਤੋਂ ਵੀ ਟਾਈਮ, ਜੋ ਟਾਈਮ ਹੈ ਉਸ ਤੋਂ ਪਹਿਲੇ ਸਾਡੇ ਅਕਾਊਂਟ 'ਚ ਡਿਪੋਜ਼ਿਟ ਸੀ।
ਕਿਸ਼ਤ ਲੇਟ ਹੋਣ ਕਰਕੇ ਬੈਂਕ ਵਾਲੇ ਇਹਨਾਂ ਦੇ ਘਰ ਗੇੜੇ ਮਾਰਦੇ ਸੀ। ਇਹਨਾਂ ਦੇ ਦੱਸਣ ਮੁਤਾਬਕ ਵੀ ਉਹਨਾਂ ਨੇ ਸਾਡੇ ਨਾਲ ਮਿਸਬਿਹੇਵ ਕੀਤਾ, ਸਾਨੂੰ ਤੰਗ ਪਰੇਸ਼ਾਨ। ਜਿਸ ਅਸੀਂ ਮਾਮਲਾ ਦਰਜ ਕਰ ਰਹੇ ਹਾਂ ਜੀ, ਸਟੇਟਮੈਂਟ ਰਿਕਾਰਡ ਹੋ ਗਈ ਤੇ ਪੁਲਿਸ ਜਿਹੜੀ ਤਫਤੀਸ਼ ਅਸੀਂ ਕਰ ਰਹੇ ਹਾਂ।
Ludhiana ਦੇ ਡਿਵੀਜ਼ਨ ਨੰਬਰ ਚਾਰ ਤੋਂ ਇੱਕ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ ਹਸਬੰਡ ਵਾਈਫ ਨੇ ਅ, ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਅ, ਜੀਵਨ ਲੀਲਾ ਜਿਹੜੀ ਹੈ ਸਮਾਪਤ ਕਰ ਦਿੱਤੀ ਗਈ ਹੈ। ਹਾਲਾਂਕਿ ਮਾਮਲਾ ਜਿਹੜਾ ਕੀ ਹੈ ਚ- ਡਿਵੀਜ਼ਨ ਨੰਬਰ ਚਾਰ ਦੀ ਪੁਲਿਸ ਨੇ ਦਰਜ ਕਰ ਲਿੱਤਾ ਗਿਆ ਤੇ ਅੱਗੇ ਦੀ ਤਫਤੀਸ਼ ਜਿਹੜੀ ਕੀ ਹੈ ਜਾਰੀ ਕਰ ਦਿੱਤੀ ਗਈ ਹੈ। ਪਰ ਉਸ ਦੇ ਬੇਟੇ ਨਾਲ ਗੱਲਬਾਤ ਕਰਦੇ ਹਾਂ, ਆਖਿਰਕਾਰ ਮਾਮਲਾ ਹੋਇਆ ਕੀ ਸੀਗਾ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗਗਨਦੀਪ ਸਿੰਘ ਜੀ।
ਅ, ਗਗਨ ਜੀ, ਅ, ਕੀ ਮਾਮਲਾ ਹੈ ਤੁਸੀਂ ਇੱਥੇ ਡੀਐਸਪੀ ਹਸਪਤਾਲ ਆਏ?
ਅੱਜ ਮੈਂ ਸਵੇਰੇ ਕੋਈ ਕਰੀਬਨ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਮੈਂ ਫੈਕਟਰੀ ਪਹੁੰਚਿਆ ਤੇ ਮੈਂ ਦੇਖਿਆ ਕਿ ਮੇਰੇ ਫਾਦਰ ਸਾਹਿਬ ਤੇ ਮੇਰੇ ਮਦਰ ਕੁਛ ਉੱਥੇ ਕੋਈ ਜ਼ਹਿਰੀਲੀ ਚੀਜ਼ ਖਾ ਬੈਠੇ ਨੇ। ਤੇ ਇਹਦਾ ਮੇਨ ਰੀਜ਼ਨ ਹੈ ਮੈਂ ਅੱਜ ਮੇਰੇ ਇੱਕ ਲੋਨ ਚੱਲ ਰਿਹਾ ਹੈ I D F C first bank ਤੋਂ ਤੇ ਉਹਦੀ ਅੱਜ ਤੱਕ ਪੰ- ਤਰਵੰਜਾ ਤੋਂ ਪਚਵੰਜਾ ਕਿਸ਼ਤਾਂ ਨਾਨ ਸਟਾਪ ਜਾ ਕੇ, ਕੋਈ ਇੱਦਾਂ ਦੀ ਕੋਈ ਬਾਉਂਸਿੰਗ, ਕੋਈ ਲੇਟ ਚਾਰਜ, ਕੁਛ ਵੀ ਨਹੀਂ ਹੈਗਾ।
ਜੀ।
ਅੱਜ ਪਹਿਲੀ ਵਾਰੀ ਥੋੜ੍ਹਾ ਜਿਹਾ ਮਾਹੌਲ ਪਿੱਛੇ ਟਾਈਟ ਹੋਣ ਕਰਕੇ, ਜੰਗ ਲੱਗਣ ਕਰਕੇ ਤੇ ਥੋੜ੍ਹਾ ਜਿਹਾ ਮਾਹੌਲ ਟਾਈਟ ਹੋਣ ਕਰਕੇ ਪੇਮੈਂਟ ਵੱਲੋਂ ਨਹੀਂ ਆਈ ਤੇ ਪਹਿਲੀ ਕਿਸ਼ਤ ਸਾਡੀ ਲੇਟ ਹੋ ਗਈ। ਉਸ ਦੇ ਬਿਹਾਫ ਤੇ ਇਹਨਾਂ ਨੇ ਪਹਿਲੇ ਤਾਂ ਸਾਨੂੰ ਕਾਲਸ ਰੋਜ਼ ਦੀਆਂ ਘੱਟੋ ਘੱਟ ਪੰਦਰਾਂ ਪੰਦਰਾਂ ਵੀਹ ਵੀਹ ਕਾਲਸ ਸ਼ੁਰੂਆਤ ਤੋਂ, ਹੁਣ ਅੱਜ ਦੀ ਡੇਟ 'ਚ ਇਹ ਟਾਈਮ ਆ ਗਿਆ, ਸੁਸਾਈਡ ਨੋਟ ਵਿੱਚ ਫਾਦਰ ਸਾਹਿਬ ਨੇ ਲਿਖਿਆ ਕਿ ਦੋ ਸੌ ਕਾਲਸ ਰੋਜ਼ ਦੀਆਂ ਆਉਣ ਲੱਗ ਗਈਆਂ ਇਹਨਾਂ ਦੀਆਂ। ਇਹਨਾਂ ਨੂੰ ਕਿਹਾ ਵੀ ਹੈ ਕਿ ਤੁਹਾਨੂੰ ਬਿਫੋਰ ਥਰਟੀ ਤੁਹਾਨੂੰ ਪੇਮੈਂਟ ਮਿਲ ਜਾਏਗੀ, ਬਟ ਫਿਰ ਵੀ ਆਫਟਰ ਆਲ ਹਾਰ ਕੇ ਇੰਨੀ ਗਿਰੀ ਹਰਕਤਾਂ ਕਰਨ ਲੱਗੇ, ਇਹ ਆਪ ਆ ਕੇ ਸਾਨੂੰ ਥ੍ਰੈਟ ਕਰਨ ਲੱਗੇ।
ਜੀ।
ਜਿਹਦੇ ਚੋਂ ਇਹਨਾਂ ਦਾ ਮੈਨੇਜਰ ਹੈਗਾ ਨਰੇਸ਼ ਸ਼ਰਮਾ, ਬਿਲਕੁਲ ਡਰ ਨਹੀਂ ਰਿਹਾ। ਵੀਡੀਓ ਮੇਰੇ ਕੋਲ ਉਹਦੀ ਕੋਲ ਹੈ, ਕਹਿੰਦਾ ਉਹ ਸ਼ਰੇਆਮ ਕਹਿੰਦਾ ਕਿ ਹਾਂ, ਮੇਰੀ ਵੀਡੀਓ ਪਾਓ, ਮੇਰਾ ਨਾਮ ਲਿਖੋ। ਉਹਦੇ ਨਾਲ ਹੋਰ ਦੋ ਬੰਦ ਸਾਥੀ ਉਹਦੇ ਹੋਰ ਨੇ ਜੀ। ਉਹਨਾਂ ਨੇ ਬੇਝਿਜਕ ਕਹਿੰਦਾ ਕੋਈ ਡਰ ਨਹੀਂ ਉਹਨਾਂ ਨੂੰ। ਤੇ ਮੈਂ ਪ੍ਰਸ਼ਾਸਨ ਤੋਂ ਇਹੀ ਇੱਕ ਮੰਗ ਕਰਾਂਗਾ ਜੀ, ਮੇਰੇ ਮਾਪਿਓ ਬੇਕਸੂਰ ਨੇ।
ਉਹਨਾਂ ਨੇ ਸੁਸਾਈਡ ਨਹੀਂ ਕੀਤਾ, ਉਹਨਾਂ ਨੇ ਇੱਕ ਇਨਸਾਨੀਅਤ ਦੀ ਮੌਤ ਹੋਈ ਹੈ, ਇੱਕ ਇਨਸ- ਇਨਸਾਨੀਅਤ ਦੀ ਮੌਤ ਹੋਈ ਹੈ। ਕੋਈ ਅੱਜ ਤੱਕ ਕੋਈ ਸਾਡਾ ਕੋਈ ਲੇਟ ਚਾਰजेस ਕੋਈ ਕੁਝ ਨਹੀਂ ਹੈਗਾ।
ਬਾਈ ਜੀ, ਅਹ ਕਾਹਦਾ ਲੋਨ ਸੀਗਾ, ਕਾਹਦਾ ਲੋਨ ਖੜਾ ਹੈ?
ਲੈਪ ਲੋਨ ਸੀਗਾ ਭਾਜੀ।
ਫਲੈਟ?
ਲੈਪ ਲੈਪ ਲੋਨ ਸੀਗਾ ਭਾਜੀ।
ਲੈਬ ਕੀ ਹੁੰਦਾ?
ਲੈਪ ਭਾਜੀ, ਲੈਂਡ ਅਗੇਂਸਟ ਪ੍ਰਾਪਰਟੀ, ਆਪਾਂ ਜਿਹੜੀ ਬਿਜ਼ਨਸ ਵਾਸਤੇ ਆਪਣਾ ਲਿੱਤਾ ਹੋਇਆ ਸੀ।
ਲੈਂਡ।
ਹਾਂਜੀ, ਲੈਂਡ ਵਾਸਤੇ ਆਪਾਂ ਲਿੱਤੇ ਹੋਏ ਸੀ, ਪ੍ਰਾਪਰਟੀ ਉੱਤੇ ਲਿੱਤਾ ਸੀ। ਅੱਜ ਤੱਕ ਕੋਈ ਵੀ ਤਰਵੰਜਾ ਤੋਂ ਲੈ ਕੇ ਪਚਵੰਜਾ ਕਿਸ਼ਤਾਂ 'ਚ ਇੱਕ ਵੀ ਲੇਟ ਨਹੀਂ ਹੈਗੀ। ਪਹਿਲੀ ਕਿਸ਼ਤ ਲੇਟ ਹੋਈ ਸੀ, ਉਹਨਾਂ ਨੇ ਇੰਨਾ ਕੁ ਸਾਨੂੰ ਥ੍ਰੈਟ ਕਰਤਾ, ਇੰਨਾ ਕੁ ਯਾਨੀ ਕਿ ਧਮਕੀਆਂ ਦਿੱਤੀਆਂ ਉਹਨਾਂ ਨੇ ਕਿ ਜੀ ਉਹਨਾਂ ਨੇ ਫਾਦਰ ਸਾਹਿਬ ਨੇ ਹਾਰ ਕੇ ਅਸੀਂ ਨੂੰ ਸਟੈਪ ਸਟੈਪ ਲਿਆ।
ਜੀ।
ਉਹਨਾਂ ਨੇ ਮੇਰੇ ਮਦਰ, ਹੁਣ ਬਾਜ਼ਾਰ ਬੰਦ ਹੋਣ ਦੇ ਬਾਵਜੂਦ ਵੀ ਸਾਡੇ ਕੋਲ ਆ ਰਹੇ ਨੇ। ਉਹਨਾਂ ਨੂੰ ਕਿਹਾ ਵੀ ਇਹ ਬਾਜ਼ਾਰ ਬੰਦ ਹੈ, ਤੇਈ, ਚੌਵੀ, ਪੱਚੀ, ਛੱਬੀ ਸਾਡਾ ਬਾਜ਼ਾਰ ਬੰਦ ਹੈ।
ਜੀ।
ਇਸ ਦੇ ਬਾਵਜੂਦ ਵੀ ਉਹ ਆ ਰਹੇ ਨੇ। ਆ ਕੇ ਰੋਜ਼ ਉਹਨਾਂ ਨੂੰ ਕਿਹਾ ਵੀ ਤੀਹ ਤਰੀਕ ਨੂੰ ਪੇਮੈਂਟ ਮਿਲ ਜੇ, ਉਹ ਫਿਰ ਵੀ ਕਹਿ ਰਹੇ ਨਹੀਂ, ਸਾਨੂੰ ਚਾਹੀਦੀ ਚਾਹੀਦੀ, ਮੈਂ ਇੱਥੇ ਬੈਠਾ, ਮੈਂ ਲੈ ਕੇ ਜਾਣੀ। ਇੱਦਾਂ ਦੇ ਥ੍ਰੈਟ ਸਾਨੂੰ ਕਰ ਰਹੇ ਨੇ ਮੈਨੇਜਰ ਨਾਲ ਉਹਦੇ ਦੋ- ਦੋ ਸਾਥੀ, ਇੱਕ ਗੁੰਡਾ ਰਾਜ ਵਾਂਗੂ ਜਿਵੇਂ ਉੱਥੇ। ਔਰ ਮੇਰੇ ਕੋਲ ਵੀਡੀਓ ਵੀਡੀਓ 'ਚੋਂ ਮੈਨੇਜਰ ਖੁਦ ਕਹਿ ਰਿਹਾ ਕਿ ਮੈਂ ਨਹੀਂ ਡਰਦਾ ਹੈਗਾ, ਤੁਸੀਂ ਮੇਰਾ ਨਾਮ ਲਿਖੋ ਜੀ।
ਅੱਛਾ ਜੀ।
ਹਾਂਜੀ।
ਤੇ ਭਾਜੀ, ਅਹ, ਮਾਮਲਾ ਕਦੋਂ ਦਾ?
ਮਾਮਲਾ ਭਾਜੀ ਐਰਕੀ ਐਰਕੀ ਮਹੀਨੇ ਹੀ ਦੋ ਤਰੀਕ ਨੂੰ ਕਿਸ਼ਤ ਬਾਉਂਸ ਹੋਈ ਸੀਗੀ, ਕਿਸ਼ਤ ਯਾਨੀ ਕਿ ਲੇਟ ਹੋਈ ਸੀ। ਦੋ ਤਰੀਕ ਇੰਸਟਾਲਮੈਂਟ ਆਉਂਦੀ ਹੈ ਜੀ।
ਕਿੰਨੇ ਰੁਪਏ ਦੀ ਕਿਸ਼ਤ ਸੀ?
ਦੋ ਲੱਖ ਤੇਰਾਂ ਕੁ ਹਜ਼ਾਰ ਰੁਪਏ ਦੀ।
ਤੇ ਕਿੰਨੇ ਕੁ ਸਾਲ ਹੋ ਗਏ ਲੋਨ ਚੱਲਦੇ ਨੂੰ?
ਪਚਵੰਜਾ ਮਹੀਨੇ ਹੋ ਚੁੱਕੇ ਜੀ, ਤਰਵੰਜਾ ਤੋਂ ਪਚਵੰਜਾ ਮਹੀਨੇ ਨਾਨ ਸਟਾਪ ਚੱਲਦੀ ਜੀ, ਕੋਈ ਦਿੱਕ- ਅੱਜ ਤੱਕ ਕੋਈ ਲੇਟ ਨਹੀਂ ਹੈ ਜੀ।
ਅਹ, ਇਹ ਇਹ- ਇੰਨੀ ਇੰਨੀ ਪੇ ਕਰਦੇ ਸੀ ਤੁਸੀਂ?
ਨਹੀਂ, ਪੇ ਇਹਦੀ ਜੀ ਪਹਿਲੇ ਢਾਈ ਲੱਖ ਰੁਪਏ ਸੀ, ਹੁਣ ਇਹਦਾ ਰੇਟ ਘੱਟ, ਰੇਟ ਆਫ ਇੰਟਰਸਟ ਘਟਣ ਕਰਕੇ ਦੋ ਲੱਖ ਤੇਰਾਂ ਹਜ਼ਾਰ ਰੁਪਏ ਹੋ ਗਏ ਸੀ।
ਅੱਛਾ ਜੀ। ਤੇ ਅਹ, ਇਹ ਸੁਸਾਈਡ ਕਿੱਥੇ ਕੀਤਾ ਇਹਨਾਂ ਨੇ?
ਸੁਸਾਈਡ ਇਹਨਾਂ ਨੇ ਆਪਣੀ ਦੁਕਾਨ ਤੇ ਕੀਤਾ ਜੀ।
ਦੁਕਾਨ ਤੇ?
ਹਾਂਜੀ।
ਅਹ, ਪਹਿਲੇ ਦੱਸਿਆ ਸੀ ਕੋਈ ਫੈਕਟਰੀ ਸੀਗੀ?
ਹਾਂਜੀ, ਫੈਕਟਰੀ ਮੇਰੀ ਫੈਕਟਰੀ ਹੈ ਜੀ ਹੋਈ।
ਅੱਛਾ, ਨਾਲ ਹੀ ਫੈਕਟਰੀ ਹੈ ਜਾਂ ਉੱਥੇ ਹੀ ਹੈ?
ਇੱਕੋ ਹੀ ਫੈਕਟਰੀ ਪਲੱਸ ਦੁਕਾਨ ਹੈ ਜੀ।
ਅੱਛਾ, ਫੈਕਟਰੀ ਪਲੱਸ ਦੁਕਾਨ ਹੈ।
ਹਾਂਜੀ।
ਅੱਛਾ ਜੀ। ਤੇ ਅਹ, ਹੁਣ ਬੈਂਕ ਮੈਨੇਜਰ ਕੀ ਕਹਿ ਰਿਹਾ ਤੁਹਾਨੂੰ?
ਬੈਂਕ ਮੈਨੇਜਰ ਹਜੇ ਤੱਕ ਤੇ ਉਹਨਾਂ ਨੇ ਕਿਸੇ ਨਾਲ ਅਸੀਂ ਕੋਈ ਕਾਲ ਨਹੀਂ ਕੀਤੀ ਹਜੇ ਤੱਕ ਉਹਨਾਂ ਨੂੰ, ਪਰ ਉਹਨਾਂ ਦੀ ਵੀਡੀਓਜ਼ ਮੇਰੇ ਕੋਲ ਹੈਗੀਆਂ ਜੀ। ਕੱਲ ਆ ਕੇ ਉਹਨਾਂ ਨੇ ਪੂਰਾ ਧਮਕਾਇਆ ਸਾਨੂੰ, ਮੇਰੇ ਫਾਦਰ ਸਾਹਿਬ ਨੂੰ ਧਮਕਾਇਆ, ਕੱਲ ਵੀ ਧਮਕਾਇਆ, ਪਰਸੋਂ ਵੀ ਧਮਕਾਇਆ, ਸੋਮਵਾਰ ਵੀ, ਸ਼ਨੀਵਾਰ ਵੀ। ਆਫਟਰ ਆਲ ਦੇਖੋ, ਆਰਬੀਆਈ ਦੇ ਘਰਾਂ ਗਾਈਡਲਾਈਨਸ ਹੈ, ਛੇ ਵਜੇ ਤੋਂ ਬਾਅਦ ਕੋਈ ਵੀ ਬੈਂਕ ਤੁਹਾਨੂੰ ਨਹੀਂ ਕਮਰ- ਕਰਮਚਾਰੀ ਨਹੀਂ ਗੱਲ ਕਰ ਸਕਦਾ ਔਰ ਆਪਣੇ ਪਰਸਨਲ ਨੰਬਰ ਤੋਂ ਤੇ ਕਦੀ ਵੀ ਨਹੀਂ ਕਰ ਸਕਦਾ। ਪੌਣੇ ਸੱਤ ਵਜੇ ਪ- ਸ਼ਨੀਵਾਰ ਆਏ ਨੇ ਪਹਿਲੀ ਵਾਰੀ, ਇਹਨਾਂ ਨੇ ਗੱਲ ਕੀਤੀ, ਇਹਨਾਂ ਨੂੰ ਕਿਹਾ ਕਿ ਅਸੀਂ ਮਾਰਕੀਟ ਛੁੱਟੀਆਂ ਹੋ ਰਹੀਆਂ, ਅਸੀਂ ਤੁਹਾਨੂੰ ਜਲਦੀ ਤੋਂ ਜਲਦੀ ਕਰ ਦਿਆਂਗੇ ਬਿਫੋਰ ਥਰਟੀ, ਚਾਹੇ ਮੰਡੇ ਨੂੰ ਕਰਦੀ ਚਾਹੇ ਟਿਊਜ਼ਡੇ ਨੂੰ ਕਰਦੀ। ਇਸ ਦੇ ਬਾਵਜੂਦ ਵੀ ਮੰਡੇ ਨੂੰ ਫਿਰ ਆਏ ਨੇ, ਫਾਦਰ ਸਾਹਿਬ ਨੂੰ ਧਮਕਾਉਣ ਵਾਲਾ ਇੱਕ ਬੰਦਾ, ਉਹ ਐ ਜਿਵੇਂ ਗੁੰਡਾ ਬਣ ਕੇ ਜਿਵੇਂ ਆਉਂਦੇ ਨਾ, ਜਿਵੇਂ ਇੱਕ ਫਰੋਤੀ ਲੈਣ ਵਾਲੇ ਆਉਂਦੇ, ਉਸ ਤਰ੍ਹਾਂ ਆਏ ਨੇ, ਆ ਕੇ ਫਾਦਰ ਸਾਹਿਬ ਨੂੰ ਧਮਕਾਇਆ।
ਜਿਹੜੇ ਮੁਲਾਜ਼ਮ ਜਿਹੜੇ ਮੁਲਾਜ਼ਮ ਆਉਂਦੇ ਸੀ ਬੈਂਕ ਤੋਂ, ਉਹ ਉਹਨਾਂ ਨੇ I card ਜਾਂ ਯੂਨੀਫਾਰਮ ਪਾਈ ਹੁੰਦੀ?
ਹਾਂਜੀ। ਨਹੀਂ ਜੀ ਨਹੀਂ, ਇੱਕ ਨੇ I card, ਇੱਕ ਕੋ I card ਸੀ, ਬਾਕੀ ਕਿਸੇ ਜਿਹੜਾ ਪਹਿਲੇ ਆਂਦਾ ਸੀ ਉਹਦੇ ਕੋਲ ਕੋਈ I card ਨਹੀਂ ਸੀ, ਕੋਈ ਯੂਨੀਫਾਰਮ ਨਹੀਂ ਸੀ, ਇੱਕ ਕੋ ਸਿਰਫ ਯੂਨੀਫਾਰਮ ਸੀਗੀ।
ਉਹਦੀ ਕੋਈ ਸੀਸੀਟੀਵੀ ਵਗੈਰਾ ਆਈ ਸਾਹਮਣੇ?
ਸੀਸੀਟੀਵੀ ਬਿਲਕੁਲ ਮਿਲੇਗਾ ਜੀ ਤੁਹਾਨੂੰ, ਸੀਸੀਟੀਵੀ ਹੈਗਾ, ਫੈਕਟਰੀ ਦੇ ਕੈਮਰੇ ਲੱਗੇ ਹੋਏ ਨੇ। ਉਸ ਤੋਂ ਇਲਾਵਾ ਫਾਦਰ ਸਾਹਿਬ ਦੀ ਪਰਸਨਲੀ ਆਪਣੀ ਵੀਡੀਓਜ਼ ਵੀ ਬਣੀ ਹੋਈ ਹੈ। ਉਸ ਤੋਂ ਬਾਅਦ ਸੁਸਾਈਡ ਕਰਨ ਤੋਂ ਪਹਿਲੇ ਵੀ ਉਹਨਾਂ ਦੀ ਵੀਡੀਓਜ਼ ਬਣੀ ਹੋਈ ਹੈ ਜੀ।
ਅੱਛਾ, ਜਦੋਂ ਇਹ ਸੁਸਾਈਡ ਕਰਨ ਤੋਂ ਪਹਿਲਾਂ ਜਦੋਂ ਤੁਹਾਡੇ ਫਾਦਰ ਸਾਹਿਬ ਨੇ ਇੱਕ ਨੋਟ ਲਿਖਿਆ ਨੋਟ ਦੇ ਵਿੱਚ ਕੀ ਕੀ ਲਿਖਿਆ ਉਹਨਾਂ ਨੇ?
ਨੋਟ ਵਿੱਚ ਉਹਨਾਂ ਨੇ ਇਹ ਲਿਖਿਆ ਜੀ, ਤਰਵੰਜਾ ਤੋਂ ਪਚਵੰਜਾ ਕਿਸ਼ਤਾਂ ਮੈਂ ਅ, ਬਿਨਾਂ ਲੇਟ ਕੋਈ ਅੱਜ ਤੱਕ ਕੋਈ ਬਾਉਂਸਿੰਗ ਨਹੀਂ, ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਟਾਈਮ ਤੋਂ ਵੀ ਟਾਈਮ, ਜੋ ਟਾਈਮ ਹੈ ਉਸ ਤੋਂ ਪਹਿਲੇ ਸਾਡੇ ਅਕਾਊਂਟ 'ਚ ਡਿਪੋਜ਼ਿਟ ਸੀਗੀ। ਇੱਕ ਕਿਸ਼ਤ ਥੋੜਾ ਲੇਟ ਹੋਣ ਕਰਕੇ ਸਾਨੂੰ ਇੰਨਾ ਕੁ ਜਿਹੜਾ ਥ੍ਰੈਟ ਕੀਤਾ, ਮਰਨ ਤੇ ਮਜਬੂਰ ਕੀਤਾ ਇਹਨਾਂ ਨੇ। ਤੇ ਮੈਂ ਸਰਕਾਰ ਤੋਂ ਚਾਹਾਂਗਾ ਸਖਤ ਤੋਂ ਸਖਤ ਕਾਰਵਾਈ ਇਹਨਾਂ ਦਾ ਕੀਤੀ ਜਾਵੇ, ਤਾਂ ਕਿ ਇਹ ਹੋਰ ਕੋਈ ਹੈ ਜੋ ਸਟੈਪ ਮੇਰੇ ਮਾਪਿਓ ਨੇ ਕੀਤਾ ਹੈ, ਕੋਈ ਹੋਰ ਨਾ ਕਿਸੇ ਦਾ ਮਾਪਿਓ ਦਾ ਘਰ, ਕਿਸੇ ਬੱਚੇ ਦਾ ਘਰ ਨਾ ਉਜੜੇ। ਮੈਨੂੰ ਪਤਾ ਇਸ ਟਾਈਮ ਮੇਰੇ ਤੇ ਕੀ ਹਾਲਾਤ ਚੱਲ ਰਹੇ ਨੇ, ਮੇਰੇ ਬਾਰੇ ਕੋਈ ਨਹੀਂ ਜਾਣਦਾ ਇਸ ਟਾਈਮ ਮੇਰੇ ਤੇ ਕੀ ਬੀਤ ਰਹੀ ਹੈ।
ਕਿਹੜੇ ਬੈਂਕ ਤੋਂ ਲੋਨ ਸੀਗਾ?
I D F C first.
IDFC ਤੇ ਅ, ਭਾਜੀ ਅ, ਤੁਹਾਡੇ ਮਦਰ ਵੀ ਉੱਥੇ ਹੀ ਸੀਗੇ ਸਵੇਰੇ ਸਵੇਰੇ?
ਹਾਂਜੀ। ਹਾਂਜੀ, ਮਦਰ ਵੀ ਨਾਲ ਸੀਗੇ ਜੀ।
ਨਾ ਇਕੱਠੇ ਜਾਂਦੇ ਨੇ ਜੀ?
ਨਹੀਂ ਜੀ, ਮਦਰ ਬਾਅਦ ਚ ਗਏ ਨੇ, ਫਾਦਰ ਸਾਹਿਬ ਪਹਿਲੇ ਸਾਢੇ ਪੰਜ ਵਜੇ ਗੁਰਦੁਆਰਾ ਸਾਹਿਬ ਤੋਂ ਹੋ ਕੇ ਸਿੱਧਾ ਜਾਂਦੇ ਨੇ ਜੀ।
ਅੱਛਾ, ਕਿੰਨੇ ਵਜੇ ਗਏ ਸੀ ਦੁਕਾਨ ਤੇ?
ਸਵੇਰੇ ਕੋਈ ਸਾਢੇ ਪੰਜ ਛੇ ਵਜੇ ਚਲੇ ਗਏ ਸੀ ਜੀ।
ਸੱਤ ਕਿੰਨੇ ਵਜੇ?
ਸਾਢੇ ਪੰਜ ਛੇ ਵਜੇ ਸਵੇਰੇ ਗੁਰਦੁਆਰਾ ਸਾਹਿਬ ਤੋਂ ਉੱਥੇ ਚਲੇ ਗਏ ਸੀ।
ਅੱਛਾ, ਸੱਤ ਵਜੇ ਗਏ ਸੀ?
ਸਾਢੇ ਪੰਜ ਛੇ ਵਜੇ, ਮੈਨੂੰ ਪੱਕਾ ਤਾਂ ਟਾਈਮ ਨਹੀਂ, ਛੇ ਕੁ ਵਜੇ ਗਏ ਸੀ।
ਸ਼ੌਪ ਕਿੱਥੇ ਕਰਕੇ ਹੈਗੀ ਹੈ?
ਗਾਂਧੀ ਨਗਰ 'ਚ।
ਰਹਿਣ ਵਾਲੇ ਕਿੱਥੇ ਨੇ?
ਹਰਬੰਸਪੁਰ।
ਤੁਸੀਂ ਜੁਆਇੰਟ ਫੈਮਿਲੀ ਹੋ ਜਾਂ ਕੀ ਜਾਂ ਅਲੱਗ-ਅਲੱਗ ਰਹਿੰਦੇ ਹੋ?
ਭਾਜੀ, ਜੁਆਇੰਟ ਫੈਮਿਲੀ ਸਰ, ਮਦਰ
ਇਕੱਠੇ ਰਹਿੰਦੇ ਨੇ?
ਕੀ ਮਾਮਲਾ ਸਾਹਮਣੇ ਆਇਆ, ਕਿਉਂ ਜੀ ਸੁਸਾਈਡ ਦਾ ਮਾਮਲਾ, ਕੀ ਮਾਮਲਾ?
ਸਾਡੇ ਕੋਲ ਇੰਟੀਮੇਸ਼ਨ ਆਈ ਸੀਗੀ ਜੀ ਜੀ ਜਸਵੀਰ ਕੌਰ, ਜਸਵੀਰ ਸਿੰਘ ਤੇ ਇਹਨਾਂ ਦੀ ਵਾਈਫ ਜਿਹੜੀ ਕੁਲਦੀਪ ਕੌਰ ਹੈ, ਇਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਸੁਸਾਈਡ ਕਰ ਲਿਆ ਜੀ। ਤੇ ਇਹਨਾਂ ਦੇ ਬੇਟੇ ਦੀ ਸਟੇਟਮੈਂਟ ਦੇ ਆਧਾਰ ਤੇ ਅਸੀਂ ਜਿਹੜੇ ਇਹਨਾਂ ਨੂੰ ਤੰਗ ਕਰਦੇ ਸੀ ਬੰਦੇ, ਉਹਨਾਂ ਦੇ ਖਿਲਾਫ ਅਸੀਂ ਪਰਚਾ ਦਰਜ ਕਰ ਦਿੱਤਾ।
ਕੀ ਕਾਰਨ ਦੱਸਿਆ ਗਿਆ ਇਹਨਾਂ ਦੇ ਬੇਟੇ ਨੇ ਕਿਉਂ ਇਹਨਾਂ ਸੁਸਾਈਡ ਕੀਤਾ, ਕੀ ਕਾਰੋਬਾਰ ਸੀ ਇਹਨਾਂ ਦਾ?
ਇਹ ਹੌਜਰੀ ਦਾ ਕੰਮ ਕਰਦੇ ਆ ਜੀ। ਇਹਨਾਂ ਨੇ ਆਈਡੀਐਫਸੀ ਬੈਂਕ ਹੈਗੀ ਹੈ ਜੀ, ਆਈਡੀਐਫਸੀ ਫਸਟ ਬੈਂਕ, ਉਹਨਾਂ ਤੋਂ ਦੋ ਕਰੋੜ ਅਠੱਤੀ ਲੱਖ ਦਾ ਲੋਨ ਲਿਆ ਸੀਗਾ ਜੀ, ਜਿਹਦੀਆਂ ਇਹ ਪਚਵੰਜਾ ਕਿਸ਼ਤਾਂ ਭਰ ਚੁੱਕੇ ਨੇ। ਇਸ ਮਹੀਨੇ ਇਹਨਾਂ ਦੀ ਕਿਸ਼ਤ ਲੇਟ ਹੋ ਗਈ। ਕਿਸ਼ਤ ਲੇਟ ਹੋਣ ਕਰਕੇ ਬੈਂਕ ਵਾਲੇ ਇਹਨਾਂ ਦੇ ਘਰ ਗੇੜੇ ਮਾਰਦੇ ਸੀ। ਇਹਨਾਂ ਦੇ ਦੱਸਣ ਮੁਤਾਬਕ ਵੀ ਉਹਨਾਂ ਨੇ ਸਾਡੇ ਨਾਲ ਮਿਸਬਿਹੇਵ ਕੀਤਾ, ਸਾਨੂੰ ਤੰਗ ਪਰੇਸ਼ਾਨ ਕੀਤਾ। ਜਿਸ ਅਸੀਂ ਮਾਮਲਾ ਦਰਜ ਕਰ ਰਹੇ ਹਾਂ ਜੀ, ਸਟੇਟਮੈਂਟ ਰਿਕਾਰਡ ਹੋ ਗਈ ਤੇ ਪੁਲਿਸ ਜਿਹੜੀ ਤਫਤੀਸ਼ ਅਸੀਂ ਕਰ ਰਹੇ ਹਾਂ।
ਚਲੋ, ਮਾਮਲਾ ਦਰਜ ਕਰਤਾ ਹੈ? ਕਿੰਨੇ ਬੰਦੇ ਦਾ ਮਾਮਲਾ ਦਰਜ ਹੈ?
ਇਹ ਇੱਕ ਬਾਈ ਨੇਮ ਆ ਜੀ, ਦੋ ਅਨਨੋਨ ਨੇ। ਹਾਂਜੀ, ਤਿੰਨ ਜਣਿਆਂ ਦੇ ਖਿਲਾਫ ਅਸੀਂ ਪਰਚਾ ਦਰਜ।
ਕੋਲ ਡਿਵੀਜ਼ਨ ਨੰਬਰ ਚਾਰ ਦੀ ਪੁਲਿਸ ਨੇ ਮਾਮਲਾ ਜਿਹੜੀ ਕਿ ਦਰਜ ਕਰ ਦਿੱਤਾ ਗਿਆ ਤੇ ਅੱਗੇ ਦੀ ਪਹਿਲ ਤੌਰ ਤੇ ਕਾਰਵਾਈ ਜਿਹੜੀ ਕੀ ਹੈ ਸ਼ੁਰੂ ਕਰ ਦਿੱਤੀ ਗਈ। ਆਉਣ ਵਾਲੇ ਸਮੇਂ ਦੇਖਣਾ ਹੋਏਗਾ ਕਿ ਇਹ ਕੇਸ ਦੀ ਕਿਸ ਤਰ੍ਹਾਂ ਅ, ਸੁਣਵਾਈ ਹੋਏਗੀ ਤੇ ਕੌਣ ਗਲਤ ਤੇ ਕੌਣ ਸਹੀ ਹੋਏਗਾ। ਜੁੜੇ ਰਹੋ Ludhiana Live ਦੇ ਨਾਲ। ਅ, ਯੁਵਮ ਬੇਰੀ ਰਿਪੋਰਟ, ਧੰਨਵਾਦ।